ਅੱਜ ਦਾ ਇਹ ਜਿਹੜਾ ਟਰੈਕਟਰ ਮਾਰਚ ਛੱਬੀ ਜਨਵਰੀ ਵਾਲੇ ਦਿਨ ਕੀਤਾ ਜਾ ਰਿਹਾ ਹੈ, ਸੰਯੁਕਤ ਮੋਰਚਾ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਤੇ ਸੱਦੇ ਦੇ ਤਹਿਤ ਟ੍ਰੇਡ ਯੂਨੀਅਨਾਂ, ਬਿਜਲੀ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਹਦੇ ਵਿੱਚ ਸ਼ਮੂਲੀਅਤ ਦਾ ਫੈਸਲਾ ਕੀਤਾ ਗਿਆ। ਇਸ ਧਰਨੇ ਮੁਜ਼ਾਹਰੇ ਦੀ ਜਿਹੜਾ ਟਰੈਕਟਰ ਮਾਰਚ ਜਿਹੜਾ ਕਰ ਰਹੇ ਆ, ਮੁੱਖ ਗੱਲ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਜਿਹੜਾ ਕੇਂਦਰ ਸਰਕਾਰ ਬਿਜਲੀ ਖੇਤਰ ਦਾ ਮੁਕੰਮਲ ਨਿੱਜੀਕਰਨ ਕਰਨ ਵਾਸਤੇ ਲਿਆ ਰਹੀ ਹੈ, ਜਿਹਦੇ ਤਹਿਤ ਇਸ ਸਰਕਾਰੀ ਖੇਤਰ ਦੇ ਵਿੱਚ ਸਬਸਿਡੀਆਂ ਖਤਮ ਹੋਣਗੀਆਂ, ਬਿਜਲੀ ਦੇ ਜਿਹੜੀ ਕ੍ਰਾਸ ਸਬਸਿਡੀ ਖਤਮ ਹੋਊਗੀ, ਬਿਜਲੀ ਦੇ ਰੇਟ ਵਧਣਗੇ, ਬਿਜਲੀ ਮਹਿੰਗੀ ਹੋਊਗੀ ਤੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਊਗੀ। ਇਹ ਜਿਹੜੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ, ਇਹ ਵੀ ਇਸੇ ਦਿਸ਼ਾ ਦੇ ਵਿੱਚ ਲਾਏ ਜਾ ਰਹੇ ਆ। ਬਿਜਲੀ ਵੰਡ ਪ੍ਰਣਾਲੀ ਦਾ ਮੁਕੰਮਲ ਨਿੱਜੀਕਰਨ ਕਰਨ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਹਦੇ ਨਾਲ ਜਿਹੜਾ ਚਾਰ ਲੇਬਰ ਕੋਡ ਬਿੱਲ, ਜਿਹਦੇ ਤਹਿਤ ਕਿਰਤੀ ਜਮਾਤ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ, ਜਿਹੜੇ ਪਹਿਲਾਂ ਪ੍ਰਾਪਤ ਅਧਿਕਾਰ ਸੀਗੇ, ਉਹਨਾਂ ਦੀ ਉਜਰਤ ਤੈਅ ਕਰਨ ਦਾ ਅਧਿਕਾਰ, ਉਹਨਾਂ ਦੀ ਸੁਰੱਖਿਆ ਦਾ ਸਵਾਲ, ਉਹ ਉਹਨਾਂ ਦਾ ਜਥੇਬੰਦ ਹੋਣ ਤੇ ਸੰਘਰਸ਼ ਕਰਨ ਦਾ ਜਿਹੜਾ ਅਧਿਕਾਰ ਸੀ, ਉਹ ਚਾਰ ਕੋਡ ਲੇਬਰ ਕੋਡ ਬਿੱਲ ਦੇ ਰਾਹੀਂ ਖੋਹਿਆ ਗਿਆ ਤੇ ਸਰਕਾਰੀ ਵਿਭਾਗਾਂ ਦੀਆਂ ਜ਼ਮੀਨਾਂ ਵੇਚ ਕੇ ਇਹਨੂੰ ਮੁਕੰਮਲ ਤੌਰ ਦੇ ਉੱਤੇ ਕਾਰਪੋਰੇਟ ਘਰਾਣਿਆਂ ਹਵਾਲੇ ਕਰਨ ਦੀ ਜਿਹੜੀ ਕੇਂਦਰ ਸਰਕਾਰ ਦੀ ਵਿਉਂਤਬੰਦੀ ਹੈ, ਪੰਜਾਬ ਸਰਕਾਰ ਉਹਦੇ ਕਦਮਾਂ ਨਾਲ ਕਦਮ ਮਿਲਾ ਰਹੀ ਹੈ। ਇਸ ਨਿੱਜ- ਸਰਕਾਰ ਦੀਆਂ ਨਿੱਜੀਕਰਨ ਵਾਲੀਆਂ ਨੀਤੀਆਂ ਦੇ ਵਿਰੋਧ ਵਿੱਚ ਅੱਜ ਇਹ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਜਥੇਬੰਦੀ ਟੈਕਨੀਕਲ ਸਰਵਿਸ ਯੂਨੀਅਨ ਇਸ ਸੰਘਰਸ਼ ਦੀ ਹਮਾਇਤ ਕਰਨ ਵਾਸਤੇ ਅੱਜ ਇਹਦੇ ਵਿੱਚ ਸ਼ਾਮਲ ਹੋਈ ਹੈ।
ਜਿਹੜਾ ਤੁਸੀਂ ਕਰਨ ਲੱਗੇ ਉਹ ਰੋਡ ਮੈਪ ਕੀ ਫਰਕ ਹੈ?
ਅੱਜ ਦਾ ਜਿਹੜਾ ਛੱਬੀ ਜਨਵਰੀ ਦੇ ਉੱਤੇ ਜਿਹੜਾ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ, ਇਹ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚਾ, ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਤੇ ਮੁਲਾਜ਼ਮਾਂ ਦਾ, ਖਾਸ ਕਰਕੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਆ, ਉਹਨਾਂ ਦੀ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਦੇ ਉੱਤੇ ਜਿਹੜਾ ਕੀਤਾ ਜਾ ਰਿਹਾ। ਇਸ ਅੱਜ ਦੇ ਇਸ ਪ੍ਰਦਰਸ਼ਨ ਦੀ ਜਿਹੜੀ ਮੁੱਖ ਮੰਗ ਆ, ਉਹ ਇਹ ਆ ਕਿ ਬਿਜਲੀ ਬਿੱਲ ਵੀਹ ਸੌ ਪੱਚੀ, ਸੋਧ ਬਿੱਲ ਵੀਹ ਸੌ ਪੱਚੀ ਜਿਹੜਾ ਖਰੜਾ ਜਿਹੜਾ ਬਿੱਲ ਤਿਆਰ ਹੋ ਚੁੱਕਾ, ਉਹਦੇ ਵਿਰੋਧ ਦੇ ਵਿੱਚ ਹੈ ਵੀ ਬਿੱਲ ਜਿਹੜਾ ਲਾਗੂ ਨਾ ਕੀਤਾ ਜਾਏ। ਇਸ ਬਿੱਲ ਦੇ ਲਾਗੂ ਹੋ- ਹੋਣ ਦੇ ਨਾਲ, ਬਣਨ ਦੇ ਨਾਲ ਬਿਜਲੀ ਦਾ ਜਿਹੜੀ ਆ ਉਹ ਪ੍ਰਾਈਵੇਟ ਹੋ ਜਾਏਗੀ ਤੇ ਲੋਕਾਂ ਨੂੰ ਜਿਹੜੀ ਆ ਉਹ ਮਹਿੰਗੇ ਭਾਅ 'ਤੇ ਜਿਹੜੀ ਬਿਜਲੀ ਮਿਲੇਗੀ। ਸਾਰੀਆਂ ਸਬਸਿਡੀਆਂ ਵਗੈਰਾ ਜਿਹੜੀ ਉਹਦੇ ਨਾਲ ਖਤਮ ਹੋਣ ਜਾ ਜਾ ਰਹੀਆਂ ਨੇ। ਔਰ ਨਾਲ ਹੀ ਨਾਲ ਦੀ ਨਾਲ ਇਹ ਜਿਹੜਾ ਬਿਜਲੀ ਦਾ ਜਿਹੜਾ ਮਹਿਕਮਾ ਆ, ਇਹ ਜਿਹੜਾ ਰਾਜਾਂ ਦੇ ਕੋਲ ਹੈ, ਸੈਂਟਰ ਦੇ ਕੋਲ ਜਾ ਰਿਹਾ। ਅਸੀਂ ਇਸ ਕਰਕੇ ਇਹਦਾ ਜਿਹੜਾ ਜ਼ਬਰਦਸਤ ਵਿਰੋਧ ਕਰਦੇ ਹਾਂ। ਕਿਸਾਨ ਮਾਰੂ ਆ, ਮਜ਼ਦੂਰ ਮਾਰੂ ਆ, ਲੋਕ ਮਾਰੂ ਆ। ਤੇ ਦੂਸਰੀ ਸਾਡੀ ਜਿਹੜੀ ਮੁੱਖ ਮੰਗ ਹੈ ਇਹਦੇ ਵਿੱਚ ਸਾਡੀ, ਉਹ ਬੀਜ ਬਿੱਲ ਦੀ ਆ, ਜਿਹੜਾ ਸਾਨੂੰ ਕਿਸਾਨੀ ਨੂੰ ਜਿਹੜਾ ਆ ਇਸ ਹਾਲਾਤ ਦੇ ਵਿੱਚ ਪੈਦਾ ਹੋ ਜਾਣਗੇ ਕਿ ਸਾਨੂੰ ਹਰ ਕੋਈ ਬੀਜ ਜਿਹੜਾ ਅਸੀਂ ਆਪਣੀ ਜ਼ਮੀਨ ਦੇ ਉੱਤੇ ਤਿਆਰ ਨਹੀਂ ਕਰ ਸਕਾਂਗੇ, ਸਾਰਾ ਬੀਜ ਸਾਨੂੰ ਇਹਨਾਂ ਕਾਰਪੋਰੇਟਾਂ ਕੋਲੋਂ ਜਿਹੜਾ ਉਹ ਲੈਣਾ ਪਵੇਗਾ। ਤੀਸਰੀ ਸਾਡੀ ਜਿਹੜੀ ਇਹ ਮੇਨ ਮੰਗ ਆ ਕਿ ਸੈਂਟਰ ਸਰਕਾਰ ਵੱਲੋਂ ਜਿਹੜਾ ਰੁਜ਼ਗਾਰ ਦੀ ਗਰੰਟੀ ਦਾ ਜਿਹੜਾ ਅ, ਜਿਹੜੀ ਸਕੀਮ ਸੀਗੀ ਮਨਰੇਗਾ, ਜਿਹੜੀ ਉਹ ਤਿਆਰ ਕੀਤੀ ਗਈ ਸੀ, ਉਹਨੂੰ ਜਿਹੜਾ ਆ ਉਹਨਾਂ ਨੇ ਵਿੰਗੇ ਟੇਢੇ ਹ- ਢੰਗ ਦੇ ਨਾਲ ਉਹਨੂੰ ਹਟਾਉਣ ਜਿਹੜਾ ਹਟਾ ਦਿੱਤਾ ਆ। ਅਸੀਂ ਉਹਦੀ ਬਹਾਲੀ ਦੀ ਮੰਗ ਜਿਹੜੀ ਆ ਉਹ ਕਰਨੇ ਆ। ਕੋਵਿਡ ਦੇ ਦੌਰਾਨ ਜਿਹੜੇ ਮਜ਼ਦੂਰਾਂ ਦੀ ਸਿਕਿਉਰਿਟੀ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਜਿਹੜੀ ਬੜੀ ਜਦੋਜਹਿਦ ਕਰਕੇ ਜਿਹੜੇ ਕਾਨੂੰਨ ਬਣਵਾਏ ਸੀਗੇ ਚੁਤਾਲੀ ਕਾਨੂੰਨ, ਉਹਨਾਂ ਨੂੰ ਤੋੜ ਕੇ ਜਿਹੜੇ ਚਾਰ ਕੋਡਾਂ ਦੇ ਵਿੱਚ ਵੰਡ ਦਿੱਤਾ ਗਿਆ। ਅਸੀਂ ਇਸ ਗੱਲ ਦਾ ਵੀ ਵਿਰੋਧ ਕਰਦੇ ਹਾਂ ਵੀ ਪੁਰਾਣੇ ਜਿਹੜੇ ਸਾਡੇ ਚੁਤਾਲੀ ਕਾਨੂੰਨ ਜਿਹੜੇ ਆ ਉਹ ਮਜ਼ਦੂਰਾਂ ਦੇ ਜਿਹੜੇ ਬਹਾਲ ਕੀਤੇ ਜਾਣ।
ਤੇ ਟਰੈਕਟਰ ਮਾਰਚ ਗਰਾਊਂਡ ਤੱਕ ਸੀਮਤ ਹੈ ਜਾਂ ਰੋਡ ਤੇ ਫਿਰ ਜਿਹੜਾ ਚੱਲਣਾ? ਤੇ ਟਰੈਕਟਰ ਗਰਾਊਂਡ ਮਾਰਚ ਤੱਕ ਸੀਮਤ ਹੈ ਜਾਂ ਰੋਡ ਤੇ ਵੀ ਜਿਹੜੇ ਫਿਰ?
ਇਹ ਟਰੈਕਟਰ ਜਿਹੜੇ ਆ ਹੁਣ ਤੇ ਤੁਸੀਂ ਆ ਸਟੇਡੀਅਮ 'ਚ ਵੇਖ ਰਹੇ ਹੋ, ਸਟੇਡੀਅਮ ਤਾਂ ਹੋਰ ਅੱਧੇ ਘੰਟੇ ਦਾ ਖਚਾ ਖਚ ਭਰ ਜਾਏਗਾ ਔਰ ਇਸ ਤੋਂ ਬਾਅਦ ਇਹ ਜਿਹੜਾ ਪ੍ਰਦਰਸ਼ਨ ਹੈ ਰੋਡ ਤੇ ਕੀਤਾ ਜਾਏਗਾ। ਇਹ ਰੋਡ ਮਾਰਚ ਜਿਹੜਾ ਆ ਇਹ ਕੀਤਾ ਜਾਏਗਾ। ਆਪਣੀ ਜਿਹੜੀ ਮੰਗ ਆ ਉਹ ਸਰਕਾਰ ਤੱਕ ਜਿਹੜੀ ਆ ਉਹ ਇਹ ਪਹੁੰਚਾਈ ਜਾਏਗੀ। ਅੱਜ ਦੇ ਇਸ ਜਿਹੜਾ ਐਕਸ਼ਨ ਹੈ ਪੂਰੇ ਹਿੰਦੁਸਤਾਨ 'ਚ ਹੋ ਰਿਹਾ, ਹਰ ਤਹਿਸੀਲ ਹੈੱਡਕੁਆਟਰ ਤੇ ਹੋ ਰਿਹਾ। ਅਸੀਂ ਜਿਹੜੀ ਆ ਇਹ ਸਾਂਝੇ ਮੋਰਚੇ ਵੱਲੋਂ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ ਮੋਰਚੇ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਬਿੱਲ ਜਿਹੜਾ ਇਹ ਪੇਸ਼ ਨਾ ਕਰੇ। ਜੇ ਉਹਨੇ ਇਸ ਸੈਸ਼ਨ 'ਚ ਬਿੱਲ ਪੇਸ਼ ਕੀਤਾ ਤੇ ਉਸੇ ਉਸ ਤੋਂ ਅਗਲੇ ਦਿਨ ਹੀ ਜਿਹੜੀ ਆ ਇਹ ਪੂਰੇ ਦੇਸ਼ ਵਿੱਚ ਰੇਲਾਂ ਦਾ ਜਿਹੜਾ ਚੱਕਾ ਜਾਮ ਕੀਤਾ ਜਾਏਗਾ।